ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਤੇ ਬਾਈ ਅੱਜ ਤੁਹਾਨੂੰ ਪਤਾ ਐਤਵਾਰ ਹੈ ਜੀ, ਛੁੱਟੀ ਤੀ ਅੱਜ। ਤੇ ਅੱਜ ਘਰੇ ਬਾਈ ਲੱਗੇ ਵੇ ਤੇ ਜਿਹੜਾ ਆਪਾਂ ਨੇ ਗੰਨਾ ਦਾ ਉਹਦੇ ਵਿੱਚ ਤੇ ਕਰੀ ਆ ਸਫਾਈ ਸਫੂਈ ਗੰਨੇ 'ਚੋਂ, ਤੇ ਖੁਰਪੇ ਨਾਲੇ ਗੜਾਈ ਕਰਾਈ ਗੰਨੇ ਦੀ। ਬਾਕੀ ਗੰਨਾ ਆਪਣਾ ਇਹ ਬੂਟਿਆਂ ਦੇ ਦੂਏ ਸਾਲ 'ਚ ਫੁੱਟਿਆ ਹੋਇਆ ਤਾਂ ਪਹਿਲਾਂ ਇਹਨੂੰ ਵਿੱਚ ਅੱਗ ਲਾਉਣ ਲੱਗੇ ਤੇ ਬਾਈ ਫਿਰ ਬੂਟਿਆਂ ਦਾ ਨੁਕਸਾਨ ਹੁੰਦਾ ਤਾਂ ਤਾਂ ਕਰਕੇ ਨਾ ਸਲਾਹ ਕਰਤੀ ਫਿਰ ਅੱਗ ਲਾਉਣ ਦੀ। ਤੇ ਇੱਕ ਅਸੀਂ ਅੱਜ ਰਿਸ਼ਤੇਦਾਰ ਵੀ ਬੁਲਾਇਆ ਹੋਇਆ ਬਾਈ, ਉਹ ਵੀ ਨਾਲੇ ਵਿਚਾਰਾ ਲੱਗਿਆ ਹੋਇਆ, ਇੱਕ ਬਾਪੂ ਲੱਗਿਆ ਹੋਇਆ। ਤੇ ਆਜੋ ਆਪਾਂ ਤੁਹਾਨੂੰ ਦਿਖਾਉਨੇ ਆ, ਬਾਪੂ ਨਾਲ ਹੀ ਮਿਲਾਉਨੇ ਆ ਜੀ। ਤੇ ਲੋ ਬਾਈ ਜਿਹੜਾ ਆਪਾਂ ਨੇ ਅਠਾਸੀ ਬੀਜ ਵੱਢਿਆ ਤਾਂ ਬੂਟਿਆਂ ਵਾਲਾ, ਉਹਦੇ ਵਿੱਚ ਤੇ ਆਪਾਂ ਨੇ ਇਹਦੀ ਗੜਾਈ ਕਰਾਤੀ ਖੁਰਪੇ ਨਾਲ। ਤੇ ਵਿੱਚ ਇਹਦੇ ਪਈ ਦੀ ਬਾਈ ਪੱਤੀ, ਪੱਤੀ ਆਪਾਂ ਨੇ ਪਹਿਲਾਂ ਤਾਂ ਅੱਗ ਵਿੱਚੇ ਲਾਤੀ ਸੀ, ਫਿਰ ਅੱਗ ਲਾਉਣ ਨਾਲ ਬਾਈ ਬੂਟਿਆਂ ਨੂੰ ਹੁੰਦਾ ਸੀ ਨੁਕਸਾਨ, ਠੀਕ ਹੈ ਜੀ। ਤੇ ਤਾਂ ਕਰਕੇ ਹੁਣ ਪੱਤੀ ਨਾ ਇਕੱਠੀ ਕਰਕੇ ਤੰਗੜੀ ਨਾਲ ਪੱਤੀ ਉਹ ਬਾਹਰ ਕੱਢ ਕੇ ਆਪਾਂ ਨੇ ਇਹਨੂੰ ਅੱਗ ਲਾਈ ਆ। ਤੇ ਦੂਏ ਸਾਲ 'ਚ ਹੁਣ ਮਤਲਬ ਕਿ ਦੂਏ ਸਾਲ 'ਚ ਗੰਨਾ ਇਹ, ਤੇ ਗੰਨਾ ਉੱਦਾਂ ਫੁੱਟਿਆ ਠੀਕ ਆ। ਹੁਣ ਬਾਕੀ ਇੱਕ ਵਾਰ ਇਹਨੂੰ ਰੇਹ ਰੂ ਪਾ ਕੇ ਦੁਬਾਰਾ ਪਾਣੀ ਧਾਣੀ ਲਾਉਂਗੇ। ਤੇ ਸਾਡੇ ਨਾਲ ਰਿਸ਼ਤੇਦਾਰ ਵੀ ਬਾਈ ਬੁਲਾਇਆ ਹੋਇਆ, ਭੂਆ ਦਾ ਮੁੰਡਾ। ਤੇ ਹੋਰ ਬਾਈ ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ ਵੀਰੇ, ਵਧੀਆ ਵੀਰੇ।
ਠੀਕ ਆ। ਸ਼ਰਮ ਦਾ ਕਾਹਨੂੰ ਆ ਯਾਰ, ਸ਼ਰਮ ਦਾ ਕਾਹਨੂੰ ਆ?
ਹੈਂ? ਕਰਨਾ ਤਾਂ ਕੁਛ ਨਹੀਂ।
ਹਾਂ ਬਾਈ ਵਿਚਾਰਾ ਆਇਆ ਤਾਂ ਰਹਿਣ ਇਹ, ਅਸੀਂ ਇਹਨੂੰ ਕੰਮ ਲਾ ਲਿਆ। ਤੇ ਇੱਧਰ ਬਾਈ ਬਾਪੂ ਨੇ ਦੇਖੋ ਡਾਂਗਰੀ ਪਾਈ ਹੋਈ ਬਾਹਰ ਵਾਲੀ।
ਨਾ ਨਾ, ਕੰਮ ਕਰਾਉਣੇ ਆਇਆ ਤਾਂ ਹੈ ਨਹੀਂ ਕੁਛ।
ਜਿਹੜੀ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਦਰਸ਼ਕਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤੇ
ਹੱਥ ਬੰਨ ਕੇ ਭਾਈ।
ਡਾਂਗਰੀ ਬਾਹਰ ਵਾਲੀ ਪਾਈ ਫਿਰਦਾ ਤੂੰ?
ਡਾਂਗਰੀ ਮੈਂ ਵਰਦੀ ਘਰ ਦੇ ਕੱਪੜੇ ਕੰਮ ਨਹੀਂ ਹੁੰਦਾ।
ਹਾਂ,
ਤੁਸੀਂ ਬਚਾ ਕੇ ਰੱਖਦੇ ਹੋ, ਸਾਡੇ ਕਿੰਨੇ ਹੁੰਦੇ ਅਸੀਂ ਲਿਬੜੀਏ।
ਇਹਦਾ ਕਿਆ ਫਾਇਦਾ ਡਾਂਗਰੀ ਪਾਈ ਦਾ?
ਡਾਂਗਰੀ ਦਾ ਮਿੱਟੀ ਕਰਦਾ ਨਹੀਂ ਪੈਂਦਾ ਵਿੱਚ, ਖਰਾਬ ਨਹੀਂ ਹੋਣੀ, ਨਾ ਸਰੀਰ ਖਰਾਬ ਹੋਣਾ।
ਹਾਂ, ਅੱਛਾ, ਹੋਰ? ਹਾਂ, ਠੀਕ ਆ।
ਮੈਂ ਇੱਕ ਪਰਨਾ ਧੋਣੇ ਵਾਲਾ ਹੋਣਾ, ਇਹ ਧੋਣੀ ਤਾਂ ਇਹ ਵੀ ਪੈਣੀ, ਇਹਨੂੰ ਸਰਫ ਘੱਟ ਲੱਗਣੀ।
ਅੱਛਾ, ਠੀਕ ਆ,
ਇਹ ਕੰਮ ਜੋਗੀ, ਕੱਪੜੇ ਘਰ ਵੀ ਪੈ ਜਾਂਦੇ ਆ,
ਠੀਕ ਆ।
ਨਾਲੇ ਸੇਫਟੀ ਵੀ ਹੈ।
ਸੇਫਟੀ ਪੂਰੀ।
ਬਾਈ ਆਇਆ ਜਿਕਣਾ ਬਾਹਰ ਸੇਫਟੀ ਚ ਬਾਈ। ਹੋਰ ਤਾਂ ਦੇਖੋ ਹੱਥਾਂ 'ਚ ਵੀ ਦਸਤਾਨੇ ਪਾਏ ਹੋਏ, ਮੈਂ ਤਾਂ ਹੁਣ ਦੇਖਿਆ ਜਿਹੜੀ ਦਸਤਾਨੇ ਤਾਂ ਗੌਰੇ ਨਹੀਂ ਕਰੇ ਮੈਂ।
ਇਹ ਇੱਕ ਨਹੀਂ ਰੱਖਦੇ ਪਾ ਕੇ ਭਾਈ
ਹੈਂ, ਗਰਮੀ ਨਹੀਂ ਲੱਗਦੀ ਹੱਥਾਂ ਨੂੰ?
ਹੱਥਾਂ ਨੂੰ ਗਰਮੀ ਜਾਂ ਜਾਣਾ ਏਅਰਪੋਰਟ ਦਾ
ਤਸੱਲੀ ਬਖਸ਼ ਕੰਮ ਕਰੀਦਾ।
ਹਾਂ,
ਫਿੰਗਰ ਨਹੀਂ ਹੁੰਦੇ ਫਿਰ ਦੁਬਾਰਾ, ਫਿੰਗਰ ਘਸ ਜਾਂਦੇ ਅੱਖਾਂ ਹੱਥਾਂ ਦੇ, ਹੱਥਾਂ ਦੇ ਫਿੰਗਰ ਘਸ ਜਾਂਦੇ, ਇੱਥੇ ਫਿੰਗਰ ਦੇਣੇ ਹੁੰਦੇ ਆ ਏਅਰਪੋਰਟ ਤੇ ਕਈ ਜਗ੍ਹਾ ਹੁੰਦੇ ਆ।
ਕਿੱਦਾਂ? ਅੱਛਾ, ਉੱਥੇ ਏਅਰਪੋਰਟ ਤੇ ਕਤਰ ਹੁੰਨੇ ਹਨਾ ਬਾਈ। ਅਲਜਾਬਰ ਕੰਪਨੀ ਦੀ ਵਰਦੀ ਪਾਈ ਆ, ਤੁਹਾਨੂੰ ਲੋਗੋ ਦਿਖਾਈਏ। ਮੈਂ ਵੀ ਬਾਈ ਇਹਦੇ 'ਚ ਕੰਮ ਕਰਕੇ ਆਇਆ ਕੰਪਨੀ 'ਚ, ਅਲਜਾਬਰ ਇੰਜੀਨੀਅਰਿੰਗ ਬਾਈ ਜਿਉਂਦੀ ਰਹੇ, ਪਰ ਹੁਣ ਥੋੜਾ ਜਿਹਾ ਕੰਮ ਵੈਸੇ ਹੋ ਗਿਆ ਪਰ ਹਾਂ।
ਲੈ ਨਹੀਂ ਕਦਰ ਕਿਸੇ ਨਾ ਨਾ ਬਥੇਰੀ ਕਾਇਮ ਆ
ਤੇ ਜਿਹੜੀ ਗੰਨਾ ਤਾਂ ਵਧੀਆ ਫੁੱਟਿਆ ਆ ਹਨਾ।
ਗੰਨਾ, ਬਹੁਤ ਵਧੀਆ
ਅਸਲ 'ਚ ਵੈਰਾਈਟੀਆਂ ਬਹੁਤ ਆ, ਅਠਾਸੀ ਵੈਰਾਈਟੀ ਬੂਟਿਆਂ ਵਾਸਤੇ ਵਧੀਆ ਸਾਰਿਆਂ ਨਾਲੋਂ।
ਵੀ। ਇੰਨਾ ਦਾ ਪਤਾ ਨਹੀਂ, ਗੰਨਾ ਵਧੀਆ ਤੈਨੂੰ ਆ ਮਹੀਨਾ ਇੱਕ ਦੇ ਦੇ, ਤੈਨੂੰ ਗੰਨਾ ਐਨ ਖੱਬੀ ਖਾਣ ਕਰਕੇ ਦੇ ਦੇਣਾ,
ਅੱਛਾ, ਠੀਕ ਆ।
ਠੀਕ ਹੈ ਨਾ?
ਇੰਨੇ ਇੰਨੇ ਨਹੀਂ ਤੂੰ ਗੰਨਾ ਪਾਲ ਕੇ ਜਾਊਂਗਾ ਫਿਰ।
ਤੂੰ ਮਾੜਾ ਮੋਟਾ ਸਾਥ ਦਿੰਦਾ ਰਿਹਾ ਕਰ, ਹਾਜ਼ਰੇ ਉੱਠ ਕੇ ਹਿੰਮਤ ਮਾਰ ਕੇ ਬਸ ਹੱਲਾ ਸ਼ਰੀਰ ਦੇ ਜਿਆ ਕਰ ਨਾਲ।
ਹਾਂ ਨਾ, ਮਤਲਬ ਕਿ ਐਤਕੀ ਤੂੰ ਗੰਨਾ ਕਾਇਮ ਕਰਕੇ ਦੇ ਕੇ ਜਾਊਂਗਾ ਪੂਰਾ।
ਮੈਂ ਜਾਣ ਕਾਇਮ ਜੀ, ਤੈਨੂੰ ਵੀ ਕਾਇਮ ਕਰੂੰ ਨਾਲ।
ਹਾਂ,
ਹੂੰ
ਤੇ ਵਿੱਚ ਵਿੱਚ ਬਾਈ ਥੋੜ੍ਹੀ ਥੋੜ੍ਹੀ ਲਾਈ ਦੀ ਸਾਈਡ ਨੂੰ ਅੱਗ, ਪਰ ਦੇਖੋ ਦੋ ਤਿੰਨ ਬੂਟੇ ਆ ਦੇਖੋ ਬਾਈ ਪੱਤੇ ਜਲ ਜਾਂਦੇ ਆ, ਤਾਂ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਕਰਨਾ ਕਸ਼ਟੇ ਪੈਣਾ। ਹੁਣ ਬਾਹਰ ਕੱਢ ਕੇ ਅੱਗ ਲਾਈ ਆ ਬਾਈ ਸਾਰੇ ਨੂੰ। ਠੀਕ ਹੈ ਜੀ। ਤੇ ਬੂਟੇ ਵੀ ਬਾਈ ਠੀਕ ਚੱਲੇ ਆ, ਪਹਿਲੇ ਸਾਲ ਵਾਲੇ ਹੀ ਆ। ਤੇ ਅਸਲ 'ਚ ਜੇ ਵਧੀਆ ਦੋ ਤਿੰਨ ਸਾਲ ਵਿੱਚ ਗੰਨਾ ਖੜਾ ਰਹੇ ਤੇ ਫਿਰ ਬੂਟੇ ਵੀ ਥੋੜ੍ਹੇ ਵਧੀਆ ਚੱਲ ਜਾਂਦੇ ਬਾਈ। ਠੀਕ ਹੈ ਜੀ। ਤੇ ਬਾਕੀ ਬਾਈ ਕਹਿ ਦਿੰਦੇ ਆ ਗੰਨਾ ਵੀ ਥੋੜ੍ਹਾ ਜਿਹਾ ਸਾਫ ਸਫਾਈ ਜੇ ਵਿੱਚੋਂ ਕੱਖ ਕੰਡਾ ਨਾ ਹੋਵੇ ਫਿਰ ਵਧੀਆ ਥੋੜ੍ਹਾ ਜਿਹੀ ਝਾੜ ਦੇ ਦਿੰਦਾ। ਜੇ ਹੁਣ ਵਿੱਚ ਕੱਖੇ ਹੋਇਆ ਆ ਫਿਰ ਤਾਂ ਗੰਨੇ ਨੇ ਬਾਈ ਹੋਣਾ ਵੀ ਕਿਆ ਹੈ, ਠੀਕ ਨੀ। ਬਾਕੀ ਉਹ ਦੇਖੋ ਉੱਧਰ ਆਹ ਬੰਦਾ ਸਾਡੀ ਸਾਡੀ ਡਿਊਟੀ ਲਾਈ ਵਧੀਆ, ਪੰਡਾਂ ਚੱਕ ਕੇ ਗਏ, ਇਹਦੀ ਡਿਊਟੀ ਬਾਹਰ ਆ ਉੱਥੇ। ਠੀਕ ਆ। ਬਾਕੀ ਹੈ ਬਾਈ ਅੱਜ ਦੀ ਦਿਹਾੜੀ ਆ
ਡਿਊਟੀ ਅੱਜ ਦੀ ਹੋਇਆ ਠੀਕ ਨਹੀਂ ਮਾਮਾ ਜੀ?
ਠੀਕ ਨਹੀਂ ਮੈਂ ਡਿਊਟੀ ਅੱਜ ਦੀ ਹੋਆ।
ਕੋਈ ਗੱਲ ਨਹੀਂ, ਅੱਜ ਦੀ ਨਾ ਨਿਭਾਓ,
ਡਿਊਟੀ ਅੱਜ, ਆਹੋ ਅੱਜ ਦੀ ਨਿਭਾ ਜਾ ਬਾਈ।
ਅੱਜ
ਠੀਕ ਆ, ਠੀਕ ਆ।
ਕੱਲ ਤੋਂ ਕੱਲ ਨਾ ਦੇਖੂਗੇ।
ਆ ਇੱਧਰ ਬਾਈ ਨਾਲ ਕਣਕ ਹੈ ਬੂਟਿਆਂ 'ਚ। ਕਈ ਬਾਈ ਬਾਈ ਪੁੱਛਦੇ ਰਹਿੰਦੇ ਫੋਨ ਵੀ ਤੁਹਾਡੇ ਰੀਜ ਇੰਨਾ ਬੂਟਾ ਕਾਹਦੇ ਲੱਗਦਾ ਪਾਪੂਲਰ
ਜ਼ਮੀਨ ਠੰਡੀ ਸਾਡੀ, ਗਰਮ ਨਹੀਂ।
ਹੈ? ਠੰਡੀ ਹੈ ਜ਼ਮੀਨ?
ਜਿਹੜੀ ਜ਼ਮੀਨ ਠੰਡੀ ਆ, ਇੰਨੀ ਗਰਮ ਨਹੀਂ।
ਹਾਂ। ਅੱਛਾ
ਇਹ ਸੋਕਾ ਵੀ ਸਹਿ ਲੈਂਦੀ ਆ, ਪਾਣੀ ਵੀ ਸਹਿ ਲੈਂਦੀ ਆ, ਤਾਂ ਕਰਕੇ ਬੂਟਾ ਹੁੰਦਾ ਇਹਦੇ ਵਿੱਚ।
ਅੱਛਾ, ਠੀਕ ਆ।
ਠੀਕ ਹੈ ਨਾ? ਹੁਣ ਜਿੱਥੇ ਜ਼ਿਆਦਾ ਪਾਣੀ ਆ ਉੱਥੇ ਵੀ ਬੂਟਾ ਕਾਮਯਾਬ ਨਹੀਂ ਹੈਗਾ, ਜਿੱਥੇ ਜ਼ਿਆਦਾ ਖੁਸ਼ਕ ਜਗ੍ਹਾ ਏ ਉੱਥੇ ਵੀ ਕਾਮਯਾਬ ਨਹੀਂ।
ਹਾਂ ਹਾਂ, ਅੱਛਾ, ਉੱਥੇ ਵੀ ਕਾਮਯਾਬ ਨੇ। ਠੀਕ ਆ।
ਨੋਰਮਲ ਜਿਹਾ।
ਠੀਕ ਹੈ, ਨਾਰਮਲ ਜ਼ਮੀਨ ਠੰਡੀ ਹੈ ਜਿਹੜੀ ਹੇਠਾਂ ਤੇ ਸੀਰੀ ਆ। ਹੁਣ ਆਪਣੀ ਝੱਲੀ ਜਿਹੜੀ ਸੜਕ ਦੇ ਪਾਰ ਆ, ਉੱਥੇ ਕਾਮਯਾਬ ਨਹੀਂ ਬੂਟਾ।
ਉੱਧਰ ਕਾ ਉਹ ਡਾਕਰ ਹੈ।
ਹਾਂ, ਡਾਕਰ ਵੀ ਨਹੀਂ।
ਹਾਂ।
ਜ਼ਮੀਨ ਦਾ ਪੱਤਣ ਇਹੋ ਜਿਹਾ ਧਰਤੀ ਦਾ ਹੇਠਲਾ ਜਿਹੜਾ ਦੋ ਫੁੱਟ ਦੇ ਬਾਅਦ, ਡੇਢ ਫੁੱਟ ਦੇ ਬਾਅਦ ਹੇਠਲਾ, ਉਹ ਸਹੀ ਚਾਹੀਦਾ ਜ਼ਮੀਨ ਨੂੰ ਬੂਟੇ ਨੂੰ ਚੱਲਣ ਨੂੰ।
ਹੂੰ ਹੂੰ, ਹਾਂ,
ਜੇ ਰੇਤਲੀ ਹੋਵੇ ਮਿੱਟੀ।
ਰੇਤਲੀ ਕਾਮਯਾਬ ਹੈਗਾ।
ਰੇਤੇ 'ਚ ਠੀਕ ਚੱਲਦਾ।
ਜ਼ਮੀਨ ਠੰਡੀ ਚਾਹੀਦੀ, ਗਰਮ ਨਹੀਂ ਚਾਹੀਦੀ ਇਸ ਸੀਰੀ ਨੂੰ।
ਠੀਕ ਆ।
ਹਾਂ।
ਆ ਦੇਖੋ ਬਾਈ ਕਣਕ ਖੜੀ ਬੂਟਿਆਂ 'ਚ। ਇਹ ਵੀ ਬੂਟੇ ਮੈਨੂੰ ਲੱਗਦਾ ਪਹਿਲੇ ਸਾਲ ਦੇ, ਇਹ ਵੀ ਬੂਟੇ ਬਹੁਤ ਸੋਹਣੇ ਗਰੋਥ ਕਰੀ ਹੋਈ ਬੂਟਿਆਂ ਨੇ। ਤੇ ਕਣਕ ਜ਼ਿਆਦਾ ਮੱਲੀ ਦਾ ਦੇਖੋ, ਬੱਲ ਦੇਖੋ ਬਾਈ ਕਣਕ ਦੀ, ਗਿਰ ਗਈ ਕਣਕ ਮੱਲ ਕੇ ਥੋੜੀ ਥੋੜੀ ਬਾਅਦ ਚ।
ਵੀਰੇ ਉਧਰ ਨਾਲੋਂ ਗੰਨਾ ਇੱਧਰ ਜ਼ਿਆਦਾ ਹੋਇਆ ਪਿਆ, ਕੀ ਚੱਕਰ ਆ?
ਯਾਰ ਮੈਂ ਵੀਰੇ ਕਾਰਨ ਆਏ ਆ, ਜਿਹੜਾ ਇਹ ਗੰਨਾ ਇਹ ਆਪਾਂ ਨੇ ਮਤਲਬ ਕਿ ਵੱਢਿਆ ਹੋਇਆ ਕੀਤਾ।
ਹਾਂ, ਅੱਛਾ, ਗੇਤਾ ਵੱਢਿਆ ਹੋਇਆ।
ਹਾਂ, ਅਸਲ 'ਚ ਜਿਹੜਾ ਬੀਜ ਹੈ ਨਾ ਅਠਾਸੀ, ਇਹ ਇਹਨੂੰ ਮਿਲ ਲੈਂਦਾ ਲੇਟ।
ਹੂੰ ਹੂੰ ਹੂੰ
ਇਹਨੂੰ ਮਿੱਲ ਮੇਰੇ ਹਿਸਾਬ ਨਾਲ ਫਰਵਰੀ ਵਿੱਚ ਲੈਣ ਲੱਗਦਾ।
ਠੀਕ ਆ। ਹੂੰ
ਫਿਰ ਆਪਾਂ ਨੇ ਇਹ ਗੰਨਾ ਮਿੱਲ 'ਚ ਨਹੀਂ ਗਿਰਿਆ, ਆਪਾਂ ਨੇ ਜਿਹੜੇ ਆਪਣੇ ਚਾਰੇ ਵਾਲੇ ਲਿਆਨੇ ਟਾਲਾਂ ਵਾਲੇ, ਉਹੀ ਲੈ ਗਏ ਸਾਰੇ।
ਹੂੰ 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 ਉਹਨਾਂ ਦੇਤਾ।
ਫਿਰ ਗੰਨਾ ਉਹ ਵੱਢਦੇ ਰਹੇ ਆ ਕਿਸ਼ਤਾਂ 'ਚ, ਵੀਹ ਕੁਆਂਟਲ, ਪੱਚੀ ਕੁਆਂਟਲ, ਤੀਹ ਕੁਆਂਟਲ ਐ ਜਾਂਦਾ ਰਿਹਾ।
ਠੀਕ ਆ, ਠੀਕ ਆ।
ਆਹ ਵਾਲੇ ਦੋ ਤਿੰਨ ਕਿਆਰੇ ਦੋ ਕੁ ਵਿੱਘੇ ਥਾਂ ਪਹਿਲਾਂ ਲੈ ਗਏ, ਉਹ ਉਹ ਗੰਨਾ ਬਾਅਦ 'ਚ ਵੱਢਿਆ ਵਾ।
ਓਕੇ ਓਕੇ। ਹੂੰ ਹੂੰ ਅੱਛਾ, ਠੀਕ ਆ, ਠੀਕ ਹੈ ਜੀ।
ਹਾਂ, ਪਰ ਮੈਂ ਜਿਹੜੀ ਇਹ ਵੈਰਾਈਟੀ ਹੈ ਨਾ, ਇਹ ਵੈਰਾਈਟੀ ਸ਼ੌਰੇ ਵਿੱਚ ਵੀ ਕਹਿ ਦਿੰਦੇ ਜਿੱਦਾਂ ਜਿੱਥੇ ਸ਼ੌਰਾ ਹੁੰਦਾ ਹੈ, ਸ਼ੌਰੇ 'ਚ ਵੀ ਵਧੀਆ ਫੁੱਟਦੀ ਹੈ।
ਹੂੰ ਵਧੀਆ ਗਰੋਥ ਕਰਦੀ ਆ।
ਹਾਂ, ਹੁਣ ਦੇਖ ਲਾ ਇੱਕੇ ਉਹਦੇ ਦੇਖ ਲੈ ਕਿੰਨੇ ਕਿੰਨੇ ਸਮਝ ਲੈ, ਇੱਕੇ ਗੰਨੇ ਦੀ ਇੱਕ ਭਰੀ ਹੈ ਹਨਾ।
ਹੂੰ ਕਿਹੜੀ ਕੁਆਲਿਟੀ ਹੈ ਗੰਨਾ?
ਅਠਾਸੀ ਆ।
ਅਠਾਸੀ ਅਠਾਸੀ, ਠੀਕ ਹੈ ਠੀਕ ਹੈ।
ਹਾਂ, ਇਹ ਤਾਂ ਤਾਂ ਵੀ ਐਂ ਕਹਿੰਦੇ ਤੇ ਵੀ ਇਹਨੂੰ ਜਿੰਨਾ ਆਪਾਂ ਵੱਢਦੇ ਆ ਇਹ ਉਨਾ ਫੁੱਟੀ ਜਾਂਦਾ ਹੋਰ, ਮਿੱਠਾ ਨਹੀਂ ਹੁੰਦਾ ਹੈਗਾ ਇਹ।
ਗੰਨਾ ਮਿੱਠਾ ਵੀ ਹੁੰਦਾ ਜ਼ਿਆਦਾ? ਮਿੱਠਾ ਹੀ ਹੁੰਦਾ ਹੈ।
ਨਹੀਂ, ਅਸਲ 'ਚ ਮਿਠਾਸ ਘੱਟ ਹੁੰਦੀ, ਇਹਦੇ ਨਾਲ ਰਸ ਵੀ ਘੱਟ ਹੁੰਦਾ।
ਠੀਕ ਹੈ ਠੀਕ ਹੈ ਠੀਕ ਹੈ।
ਇਹ ਜ਼ਿਆਦਾਤਰ ਬਸ ਵੀ ਚਾਰੇ ਵਾਲੀ ਵੈਰਾਈਟੀ ਆ।
ਚਾਏ ਵਾਲੇ ਜ਼ਿਆਦਾ ਲੈ ਕੇ ਜਾਂਦੇ ਆ।
ਮਿੱਲ ਤਾਂ ਇਹਨੂੰ ਲੈ ਕੇ ਘੱਟੇ ਖੁਸ਼ ਹੈ, ਮਿੱਲ ਦੇ ਕਣ ਸਰਦੀ ਨੂੰ ਲਈ ਜਾਂਦਾ, ਇਹਨੂੰ ਜਵਾਬ ਵੀ ਨਹੀਂ ਦਿੰਦਾ ਤੇ ਪਰ ਲਈ ਜਾਂਦਾ।
ਓਕੇ ਓਕੇ, ਠੀਕ ਠੀਕ ਠੀਕ।
ਪਰ ਅਸਲ ਵਿੱਚ ਮੈਂ ਤਾਂ ਸਭ ਨੂੰ ਸਲਾਹ ਹੀ ਦਊਂ ਬਈ ਬਈ ਜਿਹੜੇ ਬੂਟੇ ਲਾਉਂਦੇ ਆ ਆਪਾਂ ਨੇ ਉੱਪਰ ਦੂਆ ਵੀ ਲਾਇਆ ਹੋਇਆ ਗੰਨਾ ਪੰਦਰਾਂ ਜ਼ੀਰੋ ਤੇਈ, ਉਹ ਗੰਨੇ ਨੇ ਜਮਾ ਫੋਟ ਨਹੀਂ ਕਰੀ, ਉਹ ਇੱਕੋ ਸਾਲ ਵਧੀਆ ਹੁੰਦਾ।
ਹੂੰ ਹੂੰ ਠੀਕ ਹੈ ਜੀ।
ਇਹ ਤਾਂ ਸਮਝ ਲੈ ਵੀ ਜੇ ਆਪਣੇ ਬੂਟੇ ਸਿੱਧੇ ਲੱਗੇ ਵੇ ਹੋਣ ਤਾਂ ਇਹ ਤਿੰਨ ਸਾਲ ਵੀ ਵਧੀਆ ਹੋਈ ਜਾਂਦਾ।
ਹੂੰ ਠੀਕ ਹੈ ਜੀ।
ਸਭ ਤੋਂ ਬੜੀ ਗੱਲ ਹੋਰ ਆ ਬਾਈ ਗੰਨੇ ਦੀ, ਚੱਲ ਐਡੀ ਬਹੁਤੀ ਇਹ ਤਾਂ ਆਪਣੀ ਜਿਹੜੀ ਆਪਣੀ ਮੇਨ ਕਰੋਪ ਆ ਉਹ ਬੂਟੇ ਆ ਗੰਨੇ 'ਚ।
ਹੂੰ
ਗੰਨਾ ਦੇ ਇੱਕ ਆਪਣੇ ਵਿੱਚ ਵੈਸੇ ਲਾਇਆ ਹੋਇਆ, ਚਲੋ ਉਹ ਵੀ ਆਪਾਂ ਮਿਹਨਤ ਕਰਕੇ ਵਧੀਆ ਕੱਢ ਸਕਦੇ ਆ।
ਹੂੰ ਹੂੰ
ਜਿਹੜੀ ਮੇਨ ਕਰੋਪ ਆ ਬੂਟੇ ਆ, ਬੂਟੇ ਆਪਾਂ ਨੇ ਵਧੀਆ ਪਾਲਣੇ ਆ। ਤੇ ਨਾਲ ਚਲੋ ਗੰਨ ਹਾਂ ਗੰਨਿਆਂ 'ਚ ਵੀ ਬਾਈ ਫਿਰ ਵਿੱਚ ਰੇਹ ਰੂਪ ਆਪਣਾ ਵਧੀਆ ਪਾਈ ਜਾਂਦਾ।
ਬੂਟੇ ਬਾਈ ਬਹੁਤ ਵਧੀਆ ਹੋਏ ਵੇ ਆ ਬੂਟੇ। ਹੂੰ
ਬਾਕੀ ਹਾਂ ਯਾਰ ਵਿੱਚ ਸਾਫ ਸਫਾਈ ਰੱਖੇ ਮਾੜੀ ਮੋਟੀ ਕੱਖ ਕੰਡੇ ਤੇ ਫਿਰ ਠੀਕ ਆ। ਉਹ ਬੂਟੇ ਆਪਣੇ ਵਧੀਆ ਚੱਲੇ, ਉਹ ਵੀ ਆਪਾਂ ਦਿਖਾਉਂਗੇ ਬਾਅਦ 'ਚ। ਉਹ ਬੂਟੇ ਵਧੀਆ ਚੱਲੇ,
ਸਾਲ ਦੇ ਬੂਟੇ ਆ ਬਾਈ, ਤੁਹਾਨੂੰ ਉੱਧਰ ਜਾ ਕੇ ਵੀ ਦਿਖਾਉਂਗੇ। ਬਸ ਇਹਦਾ ਕੰਮ ਨਿਬੜੇ ਤੋਂ ਬਾਅਦ ਬਸ ਉੱਧਰ ਹੀ ਚੱਲਿਆ, ਤੁਹਾਨੂੰ ਅਗਲੀ ਵੀਡੀਓ ਉੱਧਰ ਜਾ ਕੇ ਬਣਾਉਂਦੇ ਆ।
ਉਹ ਬੂਟਾ ਬਹੁਤ ਚੱਲਿਆ। ਬਾਕੀ ਬਾਈ ਕਣਕਾਂ ਵੀ ਲੱਗ ਗਈਆਂ ਪੂਰੀ ਤਿਆਰ ਆ ਵੱਢਣੇ ਨੂੰ। ਹੁਣ ਤਾਂ ਹੁਣ ਤਾਂ ਸਾਰੀਆਂ ਕਣਕਾਂ ਲਗਭਗ ਬਰਾਬਰ ਹੀ ਆ ਗਈਆਂ, ਸਾਰੀਆਂ ਬਰਾਬਰ ਜੀ।
ਕਣਕਾਂ ਬਾ ਵਿੱਚ ਹਫ਼ਤੇ ਤੱਕ ਪੱਕ ਜਾਣੀ ਆ, ਹਫ਼ਤੇ ਤੱਕ ਹਰੀ ਹੋਣੀ ਆ।
ਤੇ ਲੋ ਬਾਈ ਇੱਧਰ ਕਾਲੇ ਬਾਈ ਵਾਲਾ ਵੀ ਗੰਨਾ ਵਧੀਆ ਜੰਮਿਆ ਇਸ ਵਾਰ, ਪਰ ਹੁਣ ਇਹਦੀ ਗੜਾਈ ਹੋਣੀ ਆ, ਜੇ ਕਾਲਾ ਕਰਾ ਦੇਵੇ ਗੜਾਈ ਤਾਂ ਵਧੀਆ। ਫੁੱਟਿਆ ਗੰਨਾ ਠੀਕ ਆ, ਅਠਾਰਾਂ ਬੀਜ ਆ ਇਹ। ਤੇ ਇੱਕ ਬਾਈ ਆਪਾਂ ਨੇ ਗੱਡੀ ਵੀ ਨਵੀਂ ਕਢਾਈ ਆ, ਜ਼ੀਰੋ ਮੀਟਰ ਆ ਦੇਖੋ, ਜਮਾਂ ਹੀ ਨਵੀਂ ਗੱਡੀ ਕਢਾ ਕੇ ਲਿਆਂਦੀ ਹੈ, ਕਿਉਂਕਿ ਖੇਤਾਂ ਨੂੰ ਆਉਣ ਵਾਸਤੇ ਆਪਣਾ ਪਿੰਡ ਝੱਲੀਆਂ ਪੈ ਜਾਂਦਾ, ਤੁਹਾਨੂੰ ਪਤਾ ਹੀ ਆ, ਕਿਲੋ ਡੇਢ ਕਿਲੋਮੀਟਰ ਬਾਟ ਪੈ ਜਾਂਦੀ ਆ। ਫਿਰ ਕਈ ਵਾਰ ਸਾਈਕਲ ਚੱਕ ਕੇ ਆਵੇ ਤਾਂ ਵਧੀਆ ਬਾਈ, ਸਾਈਕਲ ਵੀ ਚਲਾਉਣਾ ਚਾਹੀਦਾ। ਤੇ ਗੱਡੀ ਵੈਸੇ ਬਾਪੂ ਨੇ ਕਢਾਈ ਆ ਬਾਈ ਨਵੀਂ ਇਹ, ਮੈਂ ਤਾਂ ਮੇਰੇ ਕੋਲ ਹੈਗਾ ਤਾਂ ਪਹਿਲਾਂ ਪੁਰਾਣਾ, ਮੈਂ ਘੱਟ ਚਲਾਉਂਦਾ ਤਾਂ, ਪਰ ਹੁਣ ਨਵਾਂ ਕਰਕੇ ਦੇਖ ਕੇ ਬਾਈ ਮੇਰਾ ਵੀ ਜੀ ਕਰਦਾ ਚਲਾਉਣ ਨੂੰ, ਮੈਂ ਵੀ ਕਈ ਵਾਰ ਲਿਆਉਣਾ ਖੇਤਾਂ ਨੂੰ। ਹਾਂ ਕਣਕ ਕਾਲੇ ਦੀ ਬਾਈ ਪੱਕ ਗਈ, ਬੱਲਾਂ ਜਮਾਂ ਹੀ ਮੁੜ ਗਈਆਂ ਕਣਕ ਦੀਆਂ, ਦੇਖੋ ਐਨ ਬੱਲ ਮੁੜ ਗਈ ਕਣਕ ਚ ਇਹ, ਇਹਨੂੰ ਵੱਢ ਲਓ। ਪਰ ਅੱਜ ਥੋੜ੍ਹਾ ਜਿਹਾ ਮੌਸਮ ਬਾਈ ਬੱਦਲਵਾਈ ਆ, ਮੌਸਮ ਨੇ ਇੱਕ ਦੋ ਦਿਨ ਕਣਕਾਂ ਹੋਰ ਮੰਨ ਕੇ ਚੱਲੋ ਥੋੜ੍ਹਾ ਜਿਹਾ ਫਰਕ ਪਾਤਾ, ਲੇਟ ਹੋ ਗਈ ਕਣਕ। ਤੇ ਬਾਕੀ ਠੀਕ ਆ ਬਾਈ, ਅੱਜ ਦੀ ਵੀਡੀਓ ਚ ਇੰਨਾ ਹੀ, ਤੇ ਚੱਲੀਏ ਘਰ ਨੂੰ ਆਪਾਂ। ਬਾਕੀ ਹੁਣ ਕੱਲ੍ਹ ਨੂੰ ਦੇਖਦੇ ਹਾਂ, ਕੱਲ੍ਹ ਨੂੰ ਸ਼ਾਇਦ ਆਪਾਂ ਵੀ ਇੱਕ ਟਰੈਕਟਰ ਦੇ ਦਈਏ ਨਵਾਂ, ਤੇ ਬਣਾਵਾਂਗੇ ਕੱਲ੍ਹ ਨੂੰ ਬਲੌਗ ਜਾ ਕੇ ਕਿਹੜਾ ਟਰੈਕਟਰ ਦਿੰਦੇ ਆ ਕੱਲ੍ਹ ਨੂੰ। ਤੇ ਠੀਕ ਹੈ ਜੀ, ਬਾਕੀ ਜੇ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਤੇ ਨੰਬਰ ਸਭ ਨੂੰ ਪਤਾ ਹੀ ਹੈ, ਨੰਬਰ ਸਕਰੀਨ ਦੇ ਥੱਲੇ ਮੈਂਸ਼ਨ ਕਰਿਆ ਵਾ ਹੁੰਦਾ ਜੀ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ YouTube channel Jaggu Mahal ਨੂੰ ਕਰਿਆ ਕਰੋ ਸਬਸਕ੍ਰਾਈਬ। ਜਿਹੜੇ ਵੀਰ ਨਵੇਂ ਜੁੜਦੇ ਆ ਉਹਨਾਂ ਨੂੰ ਬੇਨਤੀ ਹੈ ਕਿ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਹੋਰ ਬਲੌਗ 'ਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।